ਭਰਾ, ਪਹਿਲਾਂ ਤਾਂ ਪਾਲ ਖਰੌਡ ਵੀਰ, ਆਪਣੇ ਵਾਸਤੇ ਤਾਂ ਆਪਾਂ ਸਾਰੇ ਖਾਂਦੇ ਆਂ, ਪੀਂਦੇ ਆਂ, ਸੌਂਦੇ ਆਂ। ਬੜੇ ਵਿਰਲੇ ਨੇ ਪਾਲ, ਤੇਰੇ ਤੇ ਯਾਰ ਪ੍ਰਾਊਡ ਆ, ਮਾਣ ਆ ਸਾਨੂੰ, ਸਦਾ ਰਹੇਗਾ ਵੀ ਜੋ ਮਤਲਬ ਅਸੀਂ ਤਾਂ ਆਪਣੇ ਵਾਸਤੇ ਕਰਦੇ ਆਂ, ਤੂੰ ਕਿਸੇ ਹੋਰ ਵਾਸਤੇ ਕਰਦਾ, ਸਦਾ ਪ੍ਰਾਊਡ ਰਹੇਗਾ ਕੌਮ ਨੂੰ। ਤੇ ਜੱਸੇ, ਲਓ ਜੀ, ਤੁਹਾਨੂੰ ਹੁਣ ਪੰਜਾਬ ਦੇ ਉਹ ਲੋਕ ਸਾਜ਼, ਉਸ ਤੋਂ ਬਾਅਦ ਫਿਰ ਲਾਂਡਰਾਂ ਵਾਲੇ ਵੀਰਾਂ ਨੇ ਸਮਾਪਤੀ ਵਾਲੇ ਪਾਸੇ ਬਾਬਾ ਜੀ ਕਰਨੀ ਆ। ਉਹ ਸਾਜ਼ ਜੱਸੇ, ਸਮਾਪਤੀ ਉਹਦੇ ਨਾਲ ਕਰਨੀ। ਅੱਛਾ, ਸਮਾਪਤੀ। ਲਓ, ਉਸ ਤੋਂ ਪਹਿਲਾਂ ਫਿਰ ਭਾਈ ਗੁਰਪ੍ਰੀਤ ਸਿੰਘ ਜੀ ਮਾਣਕ ਸਾਹਿਬ ਆ ਜਾਓ ਫਿਰ, ਆ ਜਾਓ ਫਿਰ। ਲਓ ਜੀ, ਮੈਂ ਕਹਿਣਾ ਜੋਗੀ ਸਾਹਿਬ ਨੇ ਇੱਕ ਵਾਰੀ ਰੰਗ ਬੰਨ੍ਹ ਕੇ ਸਮਾਪਤੀ ਲੋਕ ਸਾਜ਼ਾਂ ਨਾਲ ਕਰਨਗੇ। 5-10 ਮਿੰਟ ਦਾ ਸਮਾਂ ਹੈ, ਸੋ ਮਿਹਰਬਾਨ ਕਦਰਦਾਨ ਦਿਲ ਥਾਮ ਕੇ ਬੈਠੀਏਗਾ। ਹਾਂਜੀ, ਹੁਣ ਤੁਹਾਡੇ ਸਾਹਮਣੇ ਲਾਂਡਰਾਂ ਵਾਲਾ ਜਥਾ ਆ ਜਾ ਰਿਹਾ ਜੀ, ਜੱਸਾ ਜੋਗੀ। ਚੱਲ ਜੱਸੇ ਆ ਜਾ ਫਿਰ, ਆ ਜਾ। ਚੱਲ ਜੱਸੇ ਆ ਜਾ, ਆ ਜਾ, ਆ ਲੈ ਜੱਸੇ। ਸ਼ੁਰੂ ਕਰ ਦੇ। ਹਾਂ ਜੀ। ਇੱਕ ਮਿੰਟ ਭਾਜੀ।
ਜਿੰਨੀਆਂ ਵੀ ਫਿਲਮੀ ਜਗਤ ਦੀਆਂ ਹਸਤੀਆਂ ਨੇ ਹਾਜ਼ਰੀ ਭਰੀ ਆ, ਸਾਰਿਆਂ ਦਾ ਦਿਲ ਦੀ ਗਹਿਰਾਈ ਤੋਂ ਧੰਨਵਾਦ।
ਵਾਹਿਗੁਰੂ ਜੀ।
ਸੰਗੀਤਕ ਜਗਤ ਦੀਆਂ ਮਹਾਨ ਹਸਤੀਆਂ ਸੰਜੀਵ ਆਨੰਦ ਜੀ ਜੁੜ ਕੇ ਬੈਠੇ ਨੇ। ਸਾਡੇ ਤੋਂ ਪਹਿਲਾਂ ਬਹੁਤ ਹੀ ਸਤਿਕਾਰਯੋਗ ਬੜੇ ਸੁਰੀਲੇ ਫਨਕਾਰ ਅਲਾਪ ਸਿਕੰਦਰ ਜੀ, ਕਿਉਂਕਿ ਤੁਰ ਦੁਨੀਆ ਤੋਂ ਹਰ ਇੱਕ ਨੇ ਇੱਥੋਂ ਜਾਣਾ, ਪਰ ਕੁਝ ਨਾਂ ਦੁਨੀਆ ਦੇ ਉੱਤੇ ਅਮਰ ਹੋ ਜਾਂਦੇ ਆ। ਉਹ ਜਿਹੜਾ ਨਾਂ ਅਮਰ ਹੋ ਗਿਆ, ਉਹ ਹੈ ਜਨਾਬ ਸਰਦੂਲ ਸਿਕੰਦਰ ਜੀ। ਉਹਨਾਂ ਦੀਆਂ ਯਾਦਾਂ ਹਮੇਸ਼ਾ ਹੀ ਰਹਿਣੀਆਂ, ਉਹਨਾਂ ਦੀ ਆਵਾਜ਼ ਹਮੇਸ਼ਾ ਹੀ ਗੂੰਜਦੀ ਰਹਿਣੀ ਆ। ਸਤਿਕਾਰਯੋਗ ਅਮਰ ਨੂਰੀ ਜੀ, ਉਹਨਾਂ ਵੱਲੋਂ ਬੇਅੰਤ ਮਾਣ ਸਤਿਕਾਰ ਢਾਡੀ ਜਥੇ ਲਈ ਭੇਜਿਆ ਗਿਆ। ਇਸੇ ਤਰ੍ਹਾਂ ਸਿਮਰਨ ਮਹੰਤ ਪਟਿਆਲੇ ਤੋਂ, ਉਹਨਾਂ ਵੱਲੋਂ ਬੇਅੰਤ ਖਜ਼ਾਨੇ ਆਏ ਨੇ। ਸਾਡੇ ਮਹਾਂਪੁਰਖ ਬਾਬਾ ਰਣਜੀਤ ਸਿੰਘ ਜੀ ਤੇ ਹੋਰ ਦਿੱਲੀ ਵਾਲੇ ਮਹਾਂਪੁਰਖ ਜਿੰਨੇ ਵੀ ਮਹਾਨ ਹਸਤੀਆਂ ਹਾਜ਼ਰੀ ਦੇ ਰਹੀਆਂ, ਸਾਰਿਆਂ ਦਾ ਦਿਲ ਦੀ ਗਹਿਰਾਈ ਤੋਂ ਧੰਨਵਾਦ। ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਵੀਰ ਪਾਲ ਖਰੌੜ ਜੀ ਲਚਕਾਣੀ, ਇਹਨਾਂ ਦਾ ਉਹ ਆਸ਼ਰਮ ਹੈ ਜਿੱਥੇ ਇਹ ਲੋੜਵੰਦਾਂ ਦੀ ਬਹੁਤ ਵੱਡੀ ਸੇਵਾ ਕਰ ਰਹੇ ਨੇ। ਇਹਨਾਂ ਦੀਆਂ ਸੇਵਾਵਾਂ ਅੱਗੇ ਸਾਡਾ ਸੀਸ ਝੁਕਦਾ ਹੈ। ਅੱਜ ਵੱਡੀ ਸੇਵਾ ਮੇਰੇ ਵੱਡੇ ਵੀਰ ਬਰਜਿੰਦਰ ਸਿੰਘ ਜੀ ਪਰਵਾਨਾ, ਉਹਨਾਂ ਨੇ ਨਿਭਾਈ ਆ। ਤੇ ਜਿੰਨੇ ਵੀ ਤੁਸੀਂ ਪਹੁੰਚੇ ਹੋ, ਸਾਰਿਆਂ ਦਾ ਮੈਂ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ।